ਅਦ੍ਰਿਸ਼ਟਮਾਨ ਪਰਮਾਤਮਾ ਜਿਹੜਾ ਕਣ ਕਣ ਦੇ ਵਿੱਚ ਆ, ਪਰ ਦਿਸਦਾ ਕਿਸੇ ਵਿਰਲੇ ਨੂੰ ਆ। ਜਿਹਦੇ ਤੋਂ ਬੜਾ ਸੀ ਦਾਤਾ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈਏ, ਤੂੰ ਸਿਰ ਤੇ ਮਿਹਰ ਹੱਥ ਰੱਖੀ ਦਾਤਾ ਜੀ।
ਪਾਣੀ ਲਾਉਂਦੇ ਸੀ, ਸੱਪ ਨੇ ਲੜ ਲਿਆ, ਮੌਤ ਹੋ ਗਈ। ਤੇ ਉਹੀ ਜ਼ਹਿਰ ਕਿਸੇ ਵੈਦ ਹਕੀਮ ਡਾਕਟਰ ਨੂੰ ਮਿਲ ਜਾਵੇ ਨਾ, ਫਿਰ ਉਹਦੇ ਵਿੱਚ ਕੈਮੀਕਲ ਪਾ
ਮੈਂ ਵੀ ਤੁਹਾਡੀ ਕਾਮਨਾ ਕਰਦਾ ਤੁਸੀਂ ਤੰਦਰੁਸਤ ਰਹੋ। ਪਰ ਮੇਰੇ ਖੇਡ ਪ੍ਰੇਮੀ, ਜਿਹੜਾ ਤੂੰ ਪਰਮਾਤਮਾ ਗੋਡ ਨੂੰ ਲਾਂਭਾ ਦਿੰਦਾ, ਮੈਨੂੰ ਇਹ ਵਧੀਆ ਨਹੀਂ ਲੱਗਿਆ। ਉਹਨੇ ਫਿਰ ਲਿਖਿਆ, ਕਹਿੰਦਾ ਵਿੱਚੋਂ ਜਿੱਤਦਾ ਉਹਨੂੰ ਵਿਸ਼ਵ ਚੈਂਪੀਅਨਸ਼ਿਪ ਮਿਲਦੀ ਹੈ ਟਰੋਫੀ। ਜਿਹੜਾ ਆਰਥਰ ਐਸ਼ ਹੋਇਆ, ਇਹ ਵਿਦੇਸ਼ ਦਾ ਸੀ, ਟੈਨਿਸ ਦਾ ਟੌਪ ਖਿਡਾਰੀ ਸੀਗੀ, ਇਹਨੂੰ ਵਿਸ਼ਵ। ਮੈਂ ਦੋ ਘਟਨਾਵਾਂ ਇਤਿਹਾਸ ਦੀਆਂ ਤੁਹਾਡੇ ਸਮਕਸ਼ ਰੱਖੀਆਂ ਨੇ, ਤੋਂ ਬਾਅਦ ਸਮਾਪਤੀ ਹੈ ਜੀ। ਪਹਿਲਾਂ ਚਲੋ ਆਪਾਂ ਇੱਕ ਦੁਨਿਆਵੀ ਇੱਕ ਜੋ ਵੀ ਵਰਤਾਰਾ ਵਰਤ ਰਿਹਾ ਉਹਦੇ ਹੁਕਮ ਦੇ ਵਿੱਚ ਆ। ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੇ ਲੱਖ ਦਰਿਆ, ਭੈ ਵਿੱਚ ਆਗਣ ਕੱਢੇ ਲਗਾਮ, ਭੈ ਵਿੱਚ ਧਰਤੀ ਦੱਬੀ ਭਾਰ। ਸਾਰਾ ਕੁਝ ਉਹਦੇ ਭੈ ਦੇ ਵਿੱਚ, ਭੈ ਦਾ ਅਰਥ ਹੈਗਾ ਹੁਕਮ ਦੇ ਵਿੱਚ ਹੈ। ਜੰਮਣ ਮਰਨ ਵੀ ਉਹਦੇ ਹੁਕਮ ਦੇ ਵਿੱਚ ਹੈ। ਉਹਦੇ ਹੁਕਮ ਦੇ ਵਿੱਚ ਭਾਣੇ ਦੇ ਵਿੱਚ ਆਇਆ, ਉਹਦੇ ਹੁਕਮ ਭਾਣੇ ਦੇ ਵਿੱਚ ਚਲੇ ਜਾਣਾ। ਮੌਤ ਦਾ ਉਮਰ ਦੇ ਨਾਲ ਕੋਈ ਵੀ ਤਕਾਜ਼ਾ ਨਹੀਂ ਭਾਈ, ਮੌਤ ਨੇ ਬਚਪਨਾ ਨਹੀਂ ਦੇਖਣਾ, ਜਵਾਨੀ ਨਹੀਂ ਦੇਖਣੀ, ਬੁਢੇਪਾ ਨਹੀਂ ਦੇਖਣਾ। ਜਿਨ ਕੀ ਜੀਵੀ ਦਰਗਹਿ ਪਾਕੀ ਤਿੰਨਾ ਮਰਨਾ ਨਾ। ਜੇ ਉਮਰ ਦਾ ਆਪਾਂ ਤਕਾਜ਼ਾ ਲਾਈਏ, ਭਾਈ ਗੁਰਵਿੰਦਰ ਸਿੰਘ ਜੀ ਤਾਂ ਨੌਜਵਾਨ ਸੀ ਤੇ ਜਾਨ ਜੂਨ ਵੀ ਨਹੀਂ ਸੀ, ਪਰ ਸਵਾਸ ਪੂਰੇ ਹੋ ਗਏ ਨੇ ਕਿ ਦਰਗਹਿ ਪੈਦਾ ਜਾਇਸੀ। ਉਹਨਾਂ ਨੂੰ ਦਰਗਾਹ ਦੇ ਵਿੱਚ ਥਾਂ ਮਿਲਦਾ ਜਿਹੜੇ ਹੁਕਮ ਨੂੰ ਮੰਨਦੇ। ਉਹਦੇ ਹੁਕਮ ਤਾਂ ਜ਼ਰੂਰ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਂਦਾ। ਜੇ ਉਹਦੇ ਹੁਕਮ ਹਜ਼ੂਰੀ ਕਿਆ ਲਾਗੀ ਦਾ ਵਾਰ। ਕਿਹੜੀ ਗੱਲ ਦਾ ਮਾਣ ਆ ਭਾਈ, ਜੋ ਦਿਸਦਾ ਸਾਰਾ ਚੱਲਣ ਵਾਲਾ, ਸਭ ਨੇ ਆਪਣੀ ਵਾਰੀ ਦੇ ਵਿੱਚ ਜਾਣਾ। ਕਾਕਾ ਗੁਰਵਿੰਦਰ ਸਿੰਘ ਜੀ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਆਏ, ਬੜਾ ਵੱਡਾ ਦੁੱਖ ਆ ਪਿਆ, ਕਹਿਣ ਕਹਿਣ ਤੋਂ ਪਤਾ ਨਹੀਂ ਚੱਲਦਾ। ਜਦੋਂ ਆਹ ਧਰਤੀ ਆ ਪਸਾਰਾ ਜੀਵ ਜੰਤੂ ਨਹੀਂ ਸੀ, ਉਹਦੀ ਹੋਂਦ ਉਦੋਂ ਵੀ ਸੀ। ਅੱਜ ਇਹ ਪਰਮਾਤਮਾ ਦੀ ਹੋਂਦ ਆ ਕਿ ਅੱਜ ਵੀ ਉਹ ਆਪਣੀ ਹੋਂਦ ਦੇ ਵਿੱਚ ਵਿਚਰ ਰਿਹਾ ਕਣ ਕਣ ਦੇ ਵਿੱਚ। ਕਿਸੇ ਦਿਨ ਉਹ ਇਹ ਸਾਰੀ ਸ੍ਰਿਸ਼ਟੀ ਨੂੰ ਸਮੇਟ ਲੈਂਦਾ, ਫਿਰ ਵੀ ਉਹਦੀ ਹੋਂਦ।